ਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਵਿੱਚ। ਗਾਇਸ, ਅੱਜ ਹੈਗੀ 28 ਤਰੀਕ ਤੇ ਮੈਂ ਚੱਲਾਂ ਆ ਜਿਮ ਕੱਲਾ ਹੀ, ਕਿਉਂਕਿ ਹੁਣ ਸਾਡੇ ਮਿੱਤਰ ਪਿਆਰਿਆਂ ਸਕੂਲ ਲੱਗਣ ਡਿਆ ਪਿਆ। ਸਾਡਾ ਅੱਜ ਦੇ ਦਿਨ ਨਹੀਂ ਲੱਗਣਾ ਤੇ ਕੱਲ ਤੋਂ ਸਟਾਰਟ ਹੈ, 29 ਤਰੀਕ ਤੋਂ ਲੱਗਣੇ ਸਕੂਲ। ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਵੀ ਸਿੱਧਾ ਜਿਮ ਚਲੀਏ। ਧੁੰਦ ਧੰਦ ਪਈ ਥੋੜੀ ਜਿਹੀ ਇਸ ਤੇ ਦੇਖ ਸਕਦੇ ਹੋ ਮਿੱਤਰੋ, ਧੁੰਦ ਧੰਦ ਪਈ ਹੋਈ ਹੈ ਤੇ ਮੈਂ ਹੁਣ ਚੱਲਾਂ ਕੱਲਾ ਹੀ ਜਿਮ। ਜਾਣਾ ਤਾਂ ਪੈਣਾ ਹੀ ਹੈ, ਨਾਗਾ ਪਾਉਣਾ ਨਹੀਂ ਆ, ਫਿਰ ਨਾਗਾ ਪਾਇਆ ਫਿਰ ਉਹਦਾ ਨਹੀਂ ਸਰੀਰ ਰਹਿੰਦਾ। ਤੇ ਚੱਲੀਏ ਮਿੱਤਰੋ, ਕਰੀਏ ਵਰਕਆਊਟ ਜਾ ਕੇ ਜਿਮ। ਮੈਂ ਤੇ ਆ ਚੁੱਕਾ ਮਿੱਤਰੋ ਜਿਮ ਤੋਂ। ਜਿਮ ਤੋਂ ਆ ਕੇ ਤਿਆਰ ਸ਼ਿਆਰ ਹੋ ਕੇ ਸਾਰੀ ਦਿਹਾੜੀ ਵਿਹਲੀਆਂ ਮਾਰਨ ਤੋਂ ਬਾਅਦ ਹੁਣ ਮੈਂ ਚੱਲਾਂ ਆਪਣਾ ਸੈਂਟਰ ਤੇ ਬੈਗ ਆ ਰਿਹਾ। ਜਾਨੂ ਭਾਈ ਬਾਹਰ ਆ ਗਏ ਆ। ਚਲੀਏ ਹੁਣ ਆਪਾਂ ਸੈਂਟਰ। ਤੇ ਅੱਜ ਪਰ ਇਹਨੇ ਨਹੀਂ ਜਾਣਾ, ਮੈਂ ਤੇ ਜਾਨੂ ਭਾਈ ਨੇ ਜਾਣਾ, ਕਿਉਂਕਿ ਜਾਨੂ ਭਾਈ ਦੇ ਪੇਪਰ ਚੱਲਣ ਦੇ, ਮੈਂ ਵਿਹਲਾ ਘਰੇ ਤਾਂ ਕਰਕੇ। ਤੇ ਓਹੋ ਭਾਈ, ਫਿਰ ਕੀ ਕੀਤਾ ਜਾਵੇ, ਲੇਟ ਆਏ ਆ। ਹੈ ਭਾਈ ਕਿੱਦਾਂ ਸਿੰਘ? ਮੈਂ ਖਾਲਸਾ ਦੇ ਸਿੰਘ। ਚਲੀਏ ਭਾਈ। ਬਸ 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 ਬਸ,
ਸਵਾਦ ਨਹੀਂ ਆਇਆ ਬਾਅਦ ਚੋਂ। ਉਹਦੇ ਪਰ ਇੰਜਣ ਆਇਆ ਸੀ ਇਹਨਾਂ ਨੂੰ ਬਾਅਦ ਚ।
ਓਕੇ, ਚੱਲਦੇ ਮਿੱਤਰੋ ਆਪਾਂ ਸਿੱਧਾ ਸੈਂਟਰ।
ਉਹ ਭਾਈ।
ਓ ਭਾਈ, ਲੋ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਘਰੋਂ ਸੈਂਟਰ। ਤੇ ਹੁਣ ਆਪਾਂ, ਹਾਂਜੀ, ਕਰ ਦੋ ਭਾਈ ਬੰਦ। ਆ ਮਿੱਤਰੋ, ਹੁਣ ਆਪਾਂ ਅੱਜ ਇੱਥੇ ਲਾ ਕੇ ਚੱਲੇ ਆ ਮੋਟਰਸਾਈਕਲ ਤੇ ਹੁਣ ਆਪਾਂ ਚੱਲਦੇ ਆ ਵੇ ਸੈਂਟਰ। ਜਾਨੂ ਭਾਈ ਆਂਦੇ ਮੈਂ ਦੂਜਾ ਲੋਕ ਲਾ ਕੇ ਆਉਂਦਾ, ਮੈਂ ਕਿਹਾ ਚਲੋ ਠੀਕ ਆ। ਹੁਣ ਮਿੱਤਰੋ ਚੱਲਦੇ ਆ, ਤੁਹਾਨੂੰ ਮਿਲਦਾ ਮੈਂ ਸਿੱਧਾ ਸਟੱਡੀ ਕਰਨ ਤੋਂ ਬਾਅਦ। ਅੱਜ ਮੈਂ ਤੇ ਜਾਨੂ ਭਾਈ ਆਏ। ਲਾ ਲਈ ਇਹਨੂੰ, ਚਲੋ ਮਿੱਤਰੋ। ਕੀ ਹਾਲ ਚਾਲ ਭਾਈ ਹੈ ਫਿਰ?
ਹਾਂਜੀ ਭਾਈ, ਵਧੀਆ।
ਲੋ ਮਤਲਬ ਜਿਸ ਤਰ੍ਹਾਂ ਦੇਖ ਸਕਦੇ ਹੋ,
ਹੁਣੇ ਕਾਜੂ
ਹੁਣ ਆਪਾਂ ਟਿਊਸ਼ਨ ਸਟੱਡੀ ਕਰਕੇ ਆ ਚੁੱਕੇ ਆ ਤਾਂ ਹੁਣ ਆਪਾਂ ਚੱਲਦੇ ਆ ਘਰਾਂ ਨੂੰ ਤੇ ਮੋਟਰਸਾਈਕਲ ਕੱਢਦੇ ਪਾਰਕਿੰਗ ਚੋਂ ਬਾਹਰ ਤੇ ਫਿਰ ਆਪਾਂ ਚੱਲਦੇ ਆ ਬਈ ਘਰੇ। ਅੱਜ ਅਸਾਂ ਜਾਨੂ ਭਾਈ ਨੇ ਕੁਲਚੇ ਛੋਲੇ ਖਵਾਉਣੇ ਆ ਨਾ ਭਾਈ?
ਨਹੀਂ ਭਾਈ।
ਉਹ ਨਾ ਨਾ ਘਰ ਭੁੱਖ ਬੜੀ ਲੱਗੀ ਓ। ਮੈਂ ਮੰਮੀ ਨੂੰ ਘਰੇ ਫੋਨ ਕਰਕੇ ਕਹਿ ਤਾ। ਆ ਵੇਖੋ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਪਾਰਕਿੰਗ ਦੇ ਵਿੱਚ। ਅੱਜ ਕੋਈ ਵੀ ਨਹੀਂ ਹੈਗਾ ਪਾਰਕਿੰਗ 'ਚ।
ਦੁੱਖ ਲੱਗਣ ਡਿਆ ਜਾ ਕੇ ਲਵਲੀ ਭਾਈ ਕੋ ਗਾਰਡ ਪਈਏ।
ਹਾਂਜੀ, ਆ ਵੇਖੋ ਮਿੱਤਰੋ, ਨੁਕਸਾਨ ਹੋ ਗਿਆ। ਆਹ ਵੇਖੋ, ਗਾਰਡ ਟੁੱਟ ਗਿਆ ਵੀਰ ਦਾ, ਨੁਕਸਾਨ ਹੋ ਗਿਆ ਵੀਰ ਦਾ, ਗਾਰਡ ਟੁੱਟਾ ਹੈ। ਇਹਨੂੰ ਥੋੜੀ ਪੇਮੈਂਟ ਕਰਨੀ ਹੈ ਤੇ ਮੇਰੇ QR code ਤੇ ਜੇ ਵੀਰ ਦੀ ਮਦਦ ਕਰਨਾ ਚਾਹੁੰਦੇ ਤੇ ਮੇਰੇ QR code ਤੇ ਪੈਸੇ ਪਾ ਦਿਓ ਤੇ
ਆਹੋ ਜੀ। ਬਾਅਦ ਚ ਕਹਿ ਮੈਂ ਤੇ ਨਹੀਂ।
ਬਾਅਦ ਚੋਂ ਅਸੀਂ ਵੀਰ ਨੂੰ ਪਤਾ ਹੀ ਨਹੀਂ ਲੱਗਣ ਦੇਣਾ ਪੈਸੇ ਆਏ ਕਿ ਨਹੀਂ ਆਏ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਝੁੱਟ ਪੈ ਕੇ ਘਰੇ। ਭਾਈ
ਆਹਾ ਭਾਈ, ਇੰਨੇ
ਭਾਈ ਦੱਸੋਗੇ ਕੁਲਚੇ ਛੋਲੇ ਕਿੱਦਾਂ ਦੇ?
ਆਹਾ ਭਾਈ, ਬਹੁਤੇ ਹੱਥ ਮੈਂ ਸਵਾਦ ਹੀ ਰਿਹਾ।
ਬੜਾ ਸਵਾਦ ਆ ਗਿਆ ਭਾਈ,
ਵੇਖ ਕੇ ਸਵਾਦ ਹੀ ਆ ਗਿਆ ਭਾਈ।
ਸਵਾਦ ਆ ਗਿਆ ਭਾਈ। ਤੇ ਇਹਨੂੰ ਵੇਖ ਪੁੱਛਿਆ ਨਾ ਭਾਈ,
ਨਾਲ ਭਾਈ ਆਪਾਂ ਵਾਪਸ ਮੁੜ ਗਏ।
ਉਹ ਤੇ ਅਗਲਾ ਆਂਦਾ ਭਾਈ ਤੁਸੀਂ ਵਲੋਗਰ ਤੇ ਮੈਂ ਆਂਦੀ ਇਹਨਾਂ ਭਾਈ 60 ਰੁਪਏ ਦਾ ਇੱਕ, ਉਹ ਤੁਹਾਡਾ ਭਲਾ ਜੀ। ਚਲੋ ਮਿੱਤਰੋ, ਤੇ ਇਹਦੇ ਨਾਲ ਆਪਣੇ ਕੁਲਚੇ ਛੋਲੇ ਵਧੀਆ ਓਏ।
ਆਹੋ ਭਾਈ, ਸਹੀ ਗੱਲ ਹੈ। ਚਲੋ ਠੀਕ ਆ, ਓਕੇ ਭਾਈ ਜਾਨੂ ਭਾਈ, ਵਾਹਿਗੁਰੂ ਜੀ ਖਾਲਸਾ ਫਤਿਹ ਜੀ। ਤੁਹਾਨੂੰ ਮਿਲਦੇ ਬਾਅਦ ਚੋਂ। ਪਰ ਜਿਹੜੇ ਉਹ ਭਟੂਰੇ ਸੀ ਨਾ ਭਾਈ, ਓਏ ਹੋਏ ਹੋਏ। ਹੁਣ ਚੱਲਦੇ ਆ ਮਿੱਤਰੋ ਘਰੇ ਤੇ ਬੂਹਾ ਬੰਦ ਕਰਤਾ। ਚੜੀਏ ਮਿੱਤਰੋ, ਤੇ ਆਪਾਂ ਰੈਸਟ ਰੁਸਟ ਕਰਦੇ ਆ, ਵਲੋਗ ਐਡਿਟ ਕਰਦੇ ਆ ਤੇ ਤੁਹਾਨੂੰ ਮਿਲਦਾ ਫਿਰ ਮਿੱਤਰੋ ਮੈਂ ਬਾਅਦ ਚੋਂ, ਬਾਹਰ ਜਾਣ ਵਕਤ। ਹਾਂਜੀ ਬਈ ਮਿੱਤਰੋ, ਵੱਜ ਗਏ ਨੇ ਸ਼ਾਮਾਂ ਦੇ 5:45, ਟਾਈਮ ਹੋ ਚੁੱਕਿਆ ਪੂਰੇ 5:45 ਦਾ, ਨੌਨੇ ਪੌਣੇ ਛੇ। ਤੇ ਹੁਣ ਮੈਂ ਚੱਲਾਂ ਬਾਹਰ, ਮੋਟਰਸਾਈਕਲ ਦੀ ਚਾਬੀ ਆ ਗਈ ਹੱਥ 'ਚ ਯਾਰ, ਚੂੜਾ ਝਾੜਾ ਲੈ ਕੇ ਆਉਂਦੇ ਆ। ਤੇ ਆ ਰਿਹਾ ਮੋਟਰਸਾਈਕਲ ਲੱਗਾ, ਬਾਹਰ ਦਾ ਮੌਸਮ। ਮੈਂ ਚੱਲੀਏ ਹੁਣ ਮਿੱਤਰੋ, ਘੁੰਮ ਫਿਰ ਕੇ ਆਉਂਦੇ ਆ ਤੇ ਮਿੱਤਰ ਵਿਆਹ ਵੇਖੀਏ ਤੇ ਫਿਰ ਮਿੱਤਰੋ ਦੁੱਧ ਵੀ ਲੈ ਕੇ ਆਉਣਾ। ਚਲੋ ਚਲੀਏ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਤੇ ਮੈਂ ਆ ਚੁੱਕਾ ਦੁੱਧ ਲੈ ਕੇ ਯਾਰ, ਤੇ ਮੈਂ ਚੱਲਾਂ ਹੁਣ ਗੁਰਦੁਆਰੇ ਸਾਹਿਬ ਤੇ ਮੋਟਰਸਾਈਕਲ ਇਦਾਂ ਹੀ ਅਜੇ ਬਾਹਰ ਲੱਗਾ ਆ। ਤੇ ਚੱਲੀਏ ਬਸ ਹੁਣ ਗੁਰਦੁਆਰਾ ਸਾਹਿਬ ਜਾ ਕੇ ਸੁੱਖ ਆਸਨ ਕਰਾਈਏ, ਟਾਈਮ ਸਿਰ ਚੱਲਣਾ ਅੱਜ ਮੈਂ। ਚੱਲੀਏ ਮਿੱਤਰੋ, ਲੋਕ ਲੱਗਾ ਓਕੇ ਆ ਮੋਟਰਸਾਈਕਲ। ਚਲੀਏ, ਗੁਰਲਾਲ ਵੀ ਮੈਂ ਇੱਕ ਵਾਰੀ ਮਿਲ ਜੀ। ਲੋ ਮਿੱਤਰੋ, ਹੁਣ ਮੈਂ ਆ ਚੁੱਕਿਆ ਗੁਰਦੁਆਰੇ ਸਾਹਿਬ ਦੇ ਬਾਹਰ ਤੇ ਇਹਨਾਂ ਨੇ ਪਤਾ ਨਹੀਂ ਕੀ ਤੁਹਾਡੀ ਭਾ ਨੂੰ ਹੈ, ਤੁਸੀਂ ਗੰਦ ਪਾਇਆ ਕਿੱਦਾਂ, ਗੰਦ ਪਾਇਆ। ਚੱਲਦੇ ਆ ਮਿੱਤਰੋ ਗੁਰਦੁਆਰਾ ਸਾਹਿਬ, ਚੱਲੀਏ ਮੱਥਾ ਟੇਕੀ ਜਾ ਕੇ। ਤੇ ਲੋ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਸੁੱਖ ਆਸਨ ਕਰਾ ਲਿਆ ਹੈ ਤੇ ਸਿਮਰਨ ਕਲਾਸ ਅੱਜ ਲਾਈ ਅੱਜ। ਜਗਦੀਪ ਭਾਈ ਫਿਰ ਤੋਂ ਲੇਟ ਆ ਚੁੱਕੇ, ਇਸ ਕਰਕੇ ਆਪਾਂ ਅੱਜ ਸੰਥਿਆ ਕਲਾਸ ਨਹੀਂ ਲਾਈ। ਤੇ ਹੁਣ ਮਿੱਤਰੋ ਚੱਲਦੇ ਆਂ। ਤੇ ਸਵੇਰ ਦੀ ਗੁੱਡ ਨਿਊਜ਼ ਇਹ ਆ ਕਿ ਸਵੇਰੇ ਜਾਣਾ ਤੁਹਾਡੇ ਭਰਾ ਨੇ ਵਿਆਹ।
The next day.
ਚਲੋ ਵੀ ਮਿੱਤਰੋ, ਕੀ ਹਾਲ ਚਾਲ ਆ ਵੀ? ਹੁਣ ਅੱਜ ਆਪਾਂ ਚੱਲੇ ਆ ਨੰਗਲ ਤੇ ਨੂਰ ਭਾਈ ਦੇ ਵਿਆਹ ਤੇ। ਦੀ ਭਾਈ, ਕੀ ਹਾਲ ਜੀ? ਵਧੀਆ ਭਾਈ। ਹਰਮਨ ਜੁੱਤੀ ਗੰਦੀ ਕਰਤੀ ਓਏ। ਨੂਰੇ ਨੂਰੇ, ਉਹ ਆਇਆ, ਜਗ੍ਹਾ ਹੈਗੀ ਓ। ਆਇਆ ਓਏ, ਚੱਲਦੇ। ਆਇਆ ਆਇਆ ਆਇਆ। ਮਿਲਦਾ ਮਿੱਤਰੋ ਸਿੱਧਾ ਨੰਗਲ। ਹਾਏ ਤਾਸ਼ ਪਲੇਅਰ।
ਚੈੱਕ ਕਰ ਸਕਦੇ ਹੋ ਸਾਡੇ ਚਾਚਾ ਜੀ, ਸਾਡੇ ਗੋਪੀ ਭਾਜੀ, ਦੀਪ ਭਾਜੀ, ਅਰੁਣ ਭਾਈ, ਨੂਰ ਭਾਈ, ਸਾਰੇ ਦੇ ਹੱਥ ਕਰਾਉਣੇ ਤੇ ਤਾਸ਼ ਖੇਡਣ ਦੇ। ਬਿਆਸ ਦਰਿਆ ਆ ਗਿਆ ਆਪਣਾ। ਭਾਬੀ ਕੌਣ ਬਣਿਆ ਆ? ਓਏ ਚਾਚਾ, ਚਾਚੀ ਬੰਦਾ ਲੈਣਾ ਹੀ। ਚਲੋ ਚਲੋ, ਦੋਹਰੀ ਵਾਰੀ ਤਾਸ਼। ਪੂਰਾ ਫੁੱਲ ਇੰਜੋਇਮੈਂਟ ਮਿੱਤਰੋ। ਹੈਂ?
ਕਹਿੰਦਾ ਵੇਖ ਭਾਰੇ ਬੰਦੇ ਆਏ।
ਪੂਰੇ ਪੂਰੇ ਆ। ਭਾਜੀ, ਦਲਜੀਤ ਭਾਈ ਦੇ ਗਾਣੇ ਲੱਗੇ ਨੇ, ਬਣ ਗਈ ਗੱਲ। ਬਣ ਗਈ ਗੱਲ ਕਿ ਬਣ ਗਈ ਅਗਲੀ ਵਾਰੀ ਵੀ। ਹੁਣ ਵੇਨੇ ਅਗਲੇ ਵਾਰੀ ਕੌਣ ਭਾਬੀ ਬਣਦਾ ਆ। Player player player. ਹਾਏ ਆ ਮੂੰਹ ਭਾਜੀ ਵਾਰੀ ਤੇ ਵਾਰੀ ਸੁੱਟੀ ਜਾਂਦੇ ਆ। ਠੋਲੂ ਕਿਹਨੂੰ ਚਕਾਉਣਾ ਹੈ? ਉਹ ਲੈ ਚਾਚੇ ਨੂੰ ਠੋਲੂ ਤੇ ਠੋਲੂ ਚਕਾਈ ਜਾਂਦੇ ਆ। ਓਏ ਮਾਮਾ, ਇੰਨੇ ਠੋਲੂ। ਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਸਾਡੀ ਬੱਸ ਖਾਲੀ ਹੈ ਕਿਉਂਕਿ ਢਾਬੇ ਤੇ ਬੱਸ ਖਲੋਤੀ ਹੈ। ਨੂਰ ਭਾਜੀ ਆ ਜਾਓ। ਓਏ ਭਾਈ ਨੂਰ ਭਾਜੀ,
ਮਾੜਾ ਜਿਹਾ ਅਲਰਟ ਕਰ ਬੰਦੇ। ਉਹ ਆਵੇ।
ਉਹ ਆ ਜਾਓ ਭਰਾ।
ਆ ਗਏ ਸਾਰੇ, ਆ ਗਏ, ਆ ਗਏ।
ਆ ਜਾ ਕਰੋ, ਢਾਬੇ ਤੇ ਇਹਨਾਂ ਨੇ ਗੱਡੀ ਖਿਲਾਰੀ ਆ। ਆ ਵੇਖੋ ਮਿੱਤਰੋ, 20 ਵਾਲੀ ਬੋਤਲ, 20 ਵਾਲੀ ਬੋਤਲ ਮਗਰ ਆ ਦੋਵੇਂ ਜਣੇ ਲੜਦੇ ਹੋਏ।
ਲੜਨ ਦੇ ਦੋਵੇਂ ਜਣੇ।
ਕਿੱਦਾਂ ਦਾ ਲੱਗ ਰਿਹਾ ਭਾਈ ਤੁਹਾਨੂੰ?
ਉਹ ਗੋਪੀ ਦਾ ਰਹਿ ਗਿਆ ਈ।
ਹਾਂ ਯਾਰ, ਗੋਪੀ ਨੂੰ ਘੁੱਟ ਦੇ ਇੱਕ। ਚੱਲ ਇਹ ਢਾਬਾ ਪਤਾ ਨਹੀਂ ਕੀ ਨਾਂ ਆ, ਪੇਂਡੂ ਢਾਬਾ। ਹੈਂ, ਵੱਜੀ ਹੋਇਆ ਮੂੰਹ। ਲੋ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਪਹਾੜ ਆ ਚੁੱਕੇ ਨੇ ਆਪਣੇ ਰਾਹ 'ਚ ਤੇ ਸ਼ੁਕਰ ਆ ਪਹਾੜ ਆਏ, ਮਸਾਂ ਇਹਨਾਂ ਮੂੰਹ ਵੇਖਿਆ ਆਪਾਂ ਪਹਾੜ ਦਾ। ਤੇ ਉਦਾਂ ਰੋਡੋ ਰੋਡ ਹੀ ਕੰਮ ਆਇਆ। ਆਹ ਹੁਣ ਹੀ ਬਸ ਪਹਾੜ ਆਇਆ, ਮੈਂ ਤੁਹਾਨੂੰ ਵਿਖਾ ਦਿਆਂ।
ਉਹ ਵੇ ਉਧਰੇ ਆ ਗਏ।
ਕਿੱਦਾਂ ਦਾ ਲੱਗਦਾ ਭਾਈ ਤੁਹਾਨੂੰ?
ਮਾਮੇ ਆ ਗਏ, ਮਾਮੇ ਮਾਮੇ।
ਇਹ ਮਾਮੇ ਨਹੀਂ ਆ, ਉਹ ਢਿੱਡ ਵੇ। ਹਾਂ ਬਾਬਾ, ਰੋਡ ਵੇ ਕਿੱਡੀ ਸ਼ਾਨਦਾਰ ਈ।
ਕਰੋ ਪਹਾੜ।
ਦੇਖਦੇ ਯਾਰ ਸਾਦੋ ਉੱਥੇ ਆ ਗਏ ਆ ਜਿੱਥੇ ਆ ਕੋਈ ਆ ਤਾਂ ਪਹੁੰਚ
ਚੱਲਦੇ ਮਿੱਤਰੋ, ਤੁਹਾਨੂੰ ਸਿੱਧਾ ਮਿਲਦੇ ਹਾਂ ਵੈਸੇ ਜਾ ਗਏ ਨਾ ਭਾਈ। ਬਾਹਰ ਵੀ ਬੰਦ ਤੇ ਆ ਵੀ ਬੰਦ, ਅੰਦਰ ਹੀ ਬੰਦ, ਪਤਾ ਨਹੀਂ ਕਿੱਦਾਂ ਅੰਦਰ ਆ ਗਏ ਮਿੱਤਰੋ। ਰੋਡ ਤੇ ਬੜੀ ਫੈਨ ਆ, ਪੂਰਾ ਪਹਾੜਾਂ ਵਾਲੀ ਰੋਡ ਆ। ਬ੍ਰੇਕ ਤੇ ਪੈਰ ਰੱਖਣਾ ਹੀ ਨਹੀਂ ਤੇ। ਓਕੇ, ਆ ਮਿੱਤਰੋ ਚੈੱਕ ਕਰੋ, ਆਂਦੇ ਹੜ੍ਹ ਕਰਕੇ ਆ ਰੋਡ ਟੁੱਟੇ ਸਾਰੇ। ਅਸੀਂ ਗਿਆ ਨਹੀਂ ਆਏ ਨਾ, ਕੋਈ ਲੱਗਦਾ ਨਹੀਂ ਕਿ ਇੱਥੇ ਲੰਘੂਗੀ ਗੱਡੀ। ਅੱਛਾ, ਉਹ ਟੁੱਟਾ ਵਾ।
ਹਾਂ, ਨਹੀਂ ਹਟਣਾ ਤਾਂ ਇਹ ਫਟ ਫਟ ਆਉਂਦੇ ਆ।
ਓਏ ਹਾਂ, ਚੈੱਕ ਕਰੋ, ਅਜੇ ਤੱਕ ਅਸੀਂ ਪਰ ਨੰਗਲ ਨਹੀਂ ਪਹੁੰਚੇ। ਹਾਂ, ਅਜੇ ਤੱਕ ਅਸੀਂ ਨੰਗਲ ਨਹੀਂ ਪਹੁੰਚੇ, ਪਰ ਆਹ ਗੱਡੀਆਂ ਨਹੀਂ ਚੜ੍ਹਦੀਆਂ। ਚੱਲਦੇ ਆ ਮਿੱਤਰੋ, ਪਹੁੰਚਦੇ ਹੁਣ ਫਿਰ ਆਪਾਂ।
ਮਜ਼ਾ ਆਉਂਦਾ ਯਾਰ।
ਮਜ਼ਾ ਤਾਂ ਬਹੁਤ ਆਉਂਦਾ, ਐਡਵੈਂਚਰ।
ਵਿਊ ਵਧੀਆ, ਫੋਟੋਆਂ ਨਿਕਲੇ।
ਹੜ੍ਹਾਂ ਕਰਕੇ ਕੰਮ ਖਰਾਬ ਹੋਇਆ ਮਿੱਤਰੋ ਇੱਥੇ। ਵੇਖ ਲਓ ਕਿੰਨਾ ਨੁਕਸਾਨ ਹੋਇਆ ਹੜ੍ਹਾਂ ਦਾ। ਆ ਰਿਹਾ ਮਿੱਤਰੋ ਨੰਗਲ ਡੈਮ।
ਇਧਰੋਂ ਲਿਆ ਲਿਆ ਫੜਾ।
ਮਿੱਤਰੋ ਜੀ ਵੇਖ ਸਕਦੇ ਹੋ, ਇਹ ਨੰਗਲ ਦਾ ਨਿੱਕਾ ਡੈਮ ਸੀ ਜਿਹੜਾ ਇਹ ਤੁਹਾਨੂੰ ਵਿਖਾਇਆ ਹੈ। ਬਾਕੀ ਆ ਚੈੱਕ ਕਰੋ ਨਹਿਰ ਦਾ ਪਾਣੀ। ਬਸ ਹੁਣ ਆਪਾਂ ਪਹੁੰਚਣ ਹੀ ਵਾਲੇ ਆ। ਆਓ ਸਾਹਮਣੇ ਚੈੱਕ ਕਰੋ ਵਿਊ ਪੁਆਇੰਟ, ਮਮਾ ਕਿੱਡਾ ਸ਼ਾਨਦਾਰ ਏ।
ਆਪਾਂ ਵੱਡੇ ਪੁਲ ਥਾਣੀ ਨਹੀਂ ਗਏ।
ਬਸ ਚੱਲਦੇ ਆ ਮਿੱਤਰੋ ਹੁਣ ਆਪਾਂ ਸਿੱਧਾ ਪੈਲਸ। ਬਹੁਤੀ ਭੁੱਖ ਲੱਗੀ, ਟਾਈਮ ਹੋ ਗਿਆ ਜੇ
ਸਵੇਰ ਦੀ ਰੋਟੀ ਨਹੀਂ ਖਾਧੀ।
12:17। ਚਲੀਏ ਵੀ ਭਾਈ। ਤੁਸੀਂ ਕੀ ਦੁੱਖ ਕਹਾਣੀ ਕੀ ਸੁਣਾਓਗੇ?
ਲੋਕਾਂ ਦੀ ਕੀ ਭੁੱਖ ਬੜੀ ਲੱਗੀ ਹੈ।
ਓਹੋ, ਚਲੋ ਕੋਈ ਗੱਲ ਨਹੀਂ।
ਬਹੁਤ ਜ਼ਿਆਦਾ ਭੁੱਖ। ਸਵੇਰ ਦੀ ਮੈਂ ਕਿਹਾ ਰੋਟੀ ਪਹੁੰਚ ਹੀ ਜਾਣਾ ਜਲਦੀ, 4 ਘੰਟੇ ਬਰਦਾਸ਼ਤ ਕਰ ਲੈਂਦੇ, ਇੱਥੇ ਟਾਈਮ ਹੀ ਬੜਾ ਲੱਗ ਗਿਆ। ਹੁਣ ਆਪਾਂ ਕੀ ਕਰ ਸਕਦੇ ਹਾਂ?
ਕੀ ਕਰ ਸਕਦੇ ਭਾਈ, ਕਰਨਾ ਹੀ ਕੁਝ। ਆ ਰਹੇ ਪਹਾੜ ਮਿੱਤਰੋ, ਚੈੱਕ ਕਰੋ।
ਸ਼ਹਿਰ ਵੇਖਣ ਡਿਆ ਈ।
ਹਾਂ ਲੋ ਵੀ ਮਿੱਤਰੋ, ਪੈਲਸ ਆ ਚੁੱਕਿਆ ਆ ਤੇ ਇੱਥੇ ਕਬਾੜ ਆ, ਮਤਲਬ ਕਿੱਦਾਂ ਦੱਸਾਂ ਤੁਹਾਨੂੰ ਕਬਾੜ।
ਚਲੋ ਭੁੱਖ ਲੱਗੀ ਹੈ, ਭੁੱਖ ਲੱਗੀ ਹੈ,
ਚੱਲ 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 ਚੱਲ,
ਭੁੱਖ।
ਚਲੋ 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 ਸਿੰਘ ਚਲੀਏ। ਚਲੀਏ ਮਿੱਤਰੋ ਹੁਣ ਆਪਾਂ ਸਿੱਧਾ ਹੀ ਪੈਲਸ। ਇੱਥੇ ਸਰਕਾਰੀ ਪੈਲਸ ਹੁੰਦੇ ਆ, ਸਾਡੇ ਜਿਹੜਾ ਪ੍ਰਾਈਵੇਟ ਆ ਉਹ ਨਹੀਂ ਹੁੰਦੇ। ਚਲੋ ਚਲੋ ਮਿੱਤਰੋ, ਆ ਚੁੱਕੇ ਆ ਪੈਲਸ ਤੇ, ਚੈੱਕ ਕਰ ਸਕਦੇ ਹੋ। ਓ ਹਾਈ ਮਹਾ ਹੀ ਗੁਰੂਆ, ਬਾਹਰ ਦੀ ਹਵਾ ਲੱਗੀ ਆ। ਆ ਚੈੱਕ ਕਰੋ ਪੈਲਸ। ਔਰ ਇਦਾਂ ਦਾ ਅੰਦਰ ਸ਼ੈੱਡ ਸ਼ੈੱਡ ਪਈ ਹੁੰਦੀ ਬਾਬਾ ਇੱਥੇ। ਆ ਇੱਥੇ ਸਕੂਲ ਆ ਮਿੱਤਰੋ, ਦੇਖ ਸਕਦੇ ਹੋ। ਹਜੇ ਆਉਂਦਾ ਲੋਕੀ ਪਕੌੜੇ ਨੂੰ ਹੁੰਦੇ ਸੀ, ਆਉਂਦੇ ਟਿੱਕੀ ਨੂੰ ਹੋ ਗਏ ਆ। ਹਾਂਜੀ ਭਾਈ ਨੂਰਾ ਹੋਈ ਹਰਮਨ, ਹਰਮਨ ਭਾਈ ਹੁੰਦਾ ਡੋਸੇ ਨੂੰ ਨਾ। ਵਧੀਆ ਗੱਲ ਹੈ, ਭੁੱਖ ਲੱਗੀ ਭਰਾਵਾ ਕਦੋਂ ਦੇ ਤੇ ਤੁਰੇ ਹਾਂ। ਚੈੱਕ ਕਰੋ ਸੰਗਤ ਕਿੰਨੀ। ਹੁਣ ਚੱਲਦੇ ਮਿੱਤਰੋ, ਅਸੀਂ ਵੀ ਜਾ ਕੇ ਪਕੌੜੇ ਪਕੌੜੇ ਖਾਂਦੇ ਆ।
ਆਪ ਲਿਆ ਨਹੀਂ ਸਕਦਾ, ਫਿਰ ਟੋਟੇ ਵਾਲੀ ਗੱਲ ਆ ਜਾਣੀ, ਤੈਨੂੰ ਮੈਂ ਦੱਸਿਆ ਹੀ ਉਹ।
ਆਹੋ, ਨਹੀਂ ਨਹੀਂ,
ਕਿੱਲੇ ਤੇ ਟੋਟਾ ਹੀ ਨਹੀਂ।
ਹਾਂ ਮਨੂਰ ਆ ਗਈ ਓਏ। ਹੈਲੋ ਭਾਈ ਜੀ, ਪਹਿਲਾਂ ਆਦੀ ਨੂੰ ਪਹਿਲਾਂ, ਪਰ ਮੈਂ ਬਾਅਦ ਚੋਂ ਆਇਆ ਫਿਰ ਮੈਨੂੰ ਤੇ ਸੂਜੀ ਵਾਲਾ ਹਾਂ ਮੇਰਾ ਲਿਆਓ ਭਾਈ,
ਸੂਜੀ ਵਾਲੇ ਦਿਓ ਭਾਈ, ਉਹ ਸੂਜੀ ਵਾਲੇ ਮਿੱਠੇ ਲਾਇਓ, ਮਿਰਚ ਵਾਲੇ ਨਾ ਲਾਇਓ।
ਲਿਆਓ ਲਿਆਓ। ਨਹੀਂ ਨਹੀਂ, ਮਿਰਚ ਮੁਰਚ ਸਾਰਾ ਕੁਝ ਜਾ ਭਾਈ, ਉਹੀ ਗੱਲ ਆ ਵੀ ਬਣ ਗਿਆ ਵਲੋਗ ਇਹਦਾ। ਮਿੱਤਰੋ ਅੰਦਰੋਂ ਖਾ ਆਏ ਹੁਣ, ਬਸ ਇੱਥੇ ਹੀ ਖਾਣ ਵਾਲਾ ਰਹਿ ਗਿਆ ਸਟੋਲਾਂ ਨੇ। ਕੀ ਕੀ ਰਿਹਾ ਭਾਈ ਇੱਥੇ? ਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਜਿਹੜਾ ਨਵਾਂ ਰਿਵਾਜ ਚੱਲਿਆ, ਪੱਪੂ ਕੀੜਾ ਸਾਡੇ ਵੀ ਆ ਗਿਆ। ਟੋਮ ਐਂਡ ਜੈਰੀ ਵਾਲਾ ਪੱਪੂ ਕੀੜਾ ਆ ਗਿਆ ਸਾਡੇ ਵੀ ਇੱਥੇ। ਤੇ ਇੱਥੇ ਬਾਕੀ ਆਹ ਵੇਖੋ, ਸ਼ਦਾਈ ਹੋ ਜਾਂਦੇ ਲੋਕੀ। ਤੇ ਆਹ ਚੈੱਕ ਕਰੋ, ਬਾਕੀ ਇੱਥੇ ਖਾਣ ਪੀਣ ਦਾ ਸਮਾਨ ਲੱਗਾ। ਉਹ ਵੀ ਭਾਈ ਤੁਸੀਂ ਕਿੱਦਾਂ ਇਹਨਾਂ ਨੂੰ ਥੋੜਾ ਐਕਸਪਲੇਨ ਕਰਨਾ ਚਾਹੋਗੇ, ਕੀ ਇਹ ਮਜ਼ਾ ਆਉਂਦਾ ਪੂਰਾ ਭਾਈ?
ਭਾਈ ਆਪਾਂ ਬਹੁਤ ਇੰਜੋਏ ਕਰ ਰਹੇ ਹਾਂ, ਬੱਸ 'ਚ ਵੀ ਬਹੁਤ ਕੀਤਾ। ਇਹ ਰਾਹ ਟੁੱਟ ਗਏ ਸੀ ਮੀਂਹ ਪੈਣ ਦੇ ਕਾਰਨ, ਇਸ ਕਰਕੇ ਸਾਨੂੰ ਲੱਗ ਗਿਆ ਟਾਈਮ ਲੱਗ ਗਿਆ ਵਾ।
ਹਾਂਜੀ, ਐਪਲੀਕੇਸ਼ਨ ਲਿਖਣੀ ਆ ਮੇਰੇ ਦੁੱਖ ਨਾਲ ਦੱਸਿਆ ਜਦੋਂ
ਇਹ ਘੱਟ ਨਹੀਂ।
ਪੂਰਾ ਗੈਮ ਹੋ ਗਿਆ ਹੁਣ ਹੋਇਆ ਪਿਆ ਮਿੱਤਰੋ, ਚੈੱਕ ਕਰ ਸਕਦੇ ਤੁਸੀਂ।
ਲੋ ਵੀ ਮਿੱਤਰੋ, ਜਿਹੜੀ ਘੜੀ ਦਾ ਇੰਤਜ਼ਾਰ ਸੀ, ਸ਼ਗਨ ਲੱਗ ਚੁੱਕਾ ਆ ਕਿ ਲੱਗਣ ਦਿਆ ਆ। ਤੇ ਆ ਚੈੱਕ ਕਰੋ ਵੀ।
ਲੱਗ ਗਿਆ।
ਲਓ ਦੀ ਭਾਈ, ਮਾੜਾ ਜਿਹਾ ਤੁਸੀਂ ਬਣਾਓ ਹੁਣ ਵਲੋਗ।
ਆਹ ਵੇਖੋ ਗਾਇਸ, ਆਪਾਂ ਹੁਣ ਲੈ ਕੇ ਚੱਲੇ ਤੁਹਾਡੇ ਵਰਗੇ। ਵੇਖੋ ਗਾਇਸ, ਬਣਨ ਦਿਆ, ਸ਼ਗਨ ਲੱਗਣ ਦਿਆ। ਹੁਣ ਚਲੀਏ ਆਪਾਂ ਭੁੱਲਰ ਕੋਲ। ਭੁੱਲਰ ਉਹ ਬੈਠਾ। ਆਹ ਵੇਖੋ
ਉਹ ਭਰਾ।
ਸ਼ਗਨ ਦੇ ਭੁੱਲਰ
ਤੇ ਹਾਂਜੀ ਮਿੱਤਰੋ, ਜਿਸ ਤਰ੍ਹਾਂ ਜੇ ਦੇਖ ਸਕਦੇ ਹੋ, ਉਹ ਨਹੀਂ ਹੈ, ਖਾਰਾ ਆ, ਖਾਰਾ, ਠੀਕ ਹੈ ਨਾ?
ਖਾਰਾ ਨਹੀਂ ਆ ਸਮਰਿਓ ਸਮਰ।
ਤੇ ਉਹ ਚੈੱਕ ਕਰੋ ਮਿੱਤਰੋ, ਖੁਸ਼ੀ ਭਰਿਆ ਮਾਹੌਲ ਬਣਿਆ ਆ। ਆਓ ਰੇ ਬਾਕੀ ਨੂਰ ਹੋਣੀ ਉੱਥੇ ਹੀ ਆ ਤੇ ਦੀਪ ਭਾਈ ਤੁਹਾਨੂੰ ਵਿਖਾ ਹੀ ਆਏ ਹੋਣਗੇ। ਆਪਾਂ ਫਿਲਹਾਲ ਇੰਜੋਇਮੈਂਟ ਕਰਦੇ ਆ। ਆਹ ਵੇਖੋ, ਤੁਹਾਨੂੰ ਮਿਲਦੇ ਆ ਜਦੋਂ ਜਾਣ ਵਕਤ ਭਾਈ, ਬਾਅਦ ਚ ਸਿੱਧੇ। ਹਟ ਜੋ ਭਰਾ, ਹਟ ਜੋ। ਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਸਾਡੀ ਬੱਸ ਚੱਲੀ ਆ ਵੀ ਤੇ ਇਹ ਹਾਰਨ ਦੇ ਹਾਰਨ ਮਾਰਨ ਦੇ ਨੇ। ਤੇ ਹੁਣ ਆਪਾਂ ਮਿੱਤਰੋ ਚੱਲੇ ਆ ਬਈ ਤੇ
ਡਰਾਈਵਰ ਸਵੇਰ ਵਾਲਾ ਨਹਾ ਲਿਆ ਲੱਗਦਾ ਤੂੰ। ਭਲਾ ਜੇ ਤੇਰਾ ਬੜਾ ਸ਼ੈਤਾਨ ਆ ਤੂੰ।
ਚੱਲਦੇ ਆ ਮਿੱਤਰੋ ਹੁਣ ਆਪਾਂ ਸਿੱਧਾ ਬਟਾਲੇ।
ਗੱਡੀ ਪਤਾ ਕੀ ਆ? ਬਸ ਪਿੱਛ ਥਾਣੀ ਨਹੀਂ ਖਾਣੇ ਆਪਾਂ।
ਹਾਂ, ਮੋਮੋ ਪੀ ਲਈ ਡਰਾਈਵਰ ਨੇ ਮਿੱਤਰੋ, ਪੀ ਲਈ ਡਰਾਈਵਰ ਨੇ।
ਜਿੱਧਰ ਤੂੰ ਮਰਜ਼ੀ ਲੈ ਜਾਓ।
ਮੈਂ ਕਿ ਤੈਨੂੰ ਕੀ ਕਹਿਣਾ?
ਚੱਲਣ ਦੇ ਗਾ ਯਾਤਰਾ। ਨਿਆਣਿਓ, ਇੱਥੇ ਹੁਣ ਬਹਿਣਾ ਸਿਆਣਿਆਂ ਦੇ ਬੰਦਿਆਂ ਨੇ।
ਹਾਂਜੀ ਹਾਂਜੀ,
ਇੱਥੇ ਹੁਣ ਚੱਲਣੀ ਨੀ ਕਿਲੋ ਕਿੱਲੀ। ਤੁਸੀਂ ਚਲੋ ਪਿੱਛੇ।
ਓਕੇ। ਉਹ ਯਾਰ ਏਦਾਂ ਨਾ ਕਰੋ, ਅਸੀਂ ਬਹਿਣਾ ਸੀ।
ਬਹਿ ਜਾਓ, ਬਹਿ ਜਾਓ ਯਾਰ, ਆਪਾਂ ਤੁਹਾਨੂੰ।
ਏਦਾਂ ਨਾ ਨਾ ਕਰਿਆ ਫਿਰ ਉਹੀ ਗੱਲਾਂ।
ਸਿਸਟਰ, ਮੈਂ ਤੁਹਾਨੂੰ ਇੱਕ ਗੁੱਡ ਨਿਊਜ਼।
ਜੇ ਉਲਟੀ ਆ ਗਈ ਮੈਨੂੰ ਬਹਿ ਲੈਣ।
ਨਾ ਨਾ ਦੀਪਾ, ਆਇਆ ਸਾਂਝਾ ਆ, ਸਾਂਝਾ ਗੋਦੀ ਤੇ ਬਹਿ ਗੋਦੀ। ਚੱਲਦੇ ਆ ਮਿੱਤਰੋ ਹੁਣ ਆਪਾਂ ਘਰੇ, ਤੁਹਾਨੂੰ ਮਿਲਦੇ ਆ ਘਰ ਜਾ ਕੇ। ਫੋਨ ਦੀ 10% ਬੈਟਰੀ ਰਹਿ ਗਈ, ਵੱਜ ਗਏ ਨੇ 4:30 ਪੂਰੇ। ਹਾਂਜੀ ਮਿੱਤਰੋ, ਹੁਣ ਆਪਾਂ ਪਹਾੜਾਂ ਵਾਲੇ ਰਾਹ ਥਾਣੀ ਆ ਚੁੱਕੇ ਆ। ਉਹ ਜੀਓ ਬਾਂਦਰ, ਵਾਹ ਬਾਂਦਰ,
25 26 ਮਿਲਨੇ ਰਾਜ
ਇਹ ਇੱਕ ਤਾਂ ਆ ਰਿਹਾ ਨਾ ਬਾਂਦਰ, ਇਹ ਆ ਰਿਹਾ।
ਬੜੇ ਬੜੇ ਬਾਬੇ ਬੜੇ।
ਖੜ ਜਾ ਖੜ ਜਾ, ਇੱਥੇ ਕੋਈ ਬਾਂਦਰ ਹੈਗਾ ਯਾਰ। ਪਰ ਮਿੱਤਰੋ ਪਹਾੜ ਚੈੱਕ ਕਰੋ ਤੁਸੀਂ, ਪਹਾੜ ਚੈੱਕ ਕਰੋ।
ਵੇਖਣਗੇ ਪੌੜੀ ਪੌੜੀ ਨੂੰ ਪੁੱਤ ਬਣਾ ਕੇ ਕੁੱਟਣਗੇ। ਆਰੇ ਆਰੇ ਬਾਂਦਰ ਆ ਚੈੱਕ ਕਰੋ ਮਿੱਤਰੋ। ਓ ਜੀਓ ਬਾਂਦਰ ਉਸਤਾਦ, ਕਿੱਦਾਂ ਵੀਰੇ?
ਵਧੀਆ ਵਧੀਆ।
ਮਾਮਾ ਆਂਟੀ।
ਅੰਗਲ ਦੱਸਣਾ ਇਹਨੂੰ।
ਹਾਂ, ਚੱਲਦੇ ਮਿੱਤਰੋ, ਤੁਹਾਨੂੰ ਸਿੱਧਾ ਘਰ ਜਾ ਕੇ ਮਿਲਦੇ ਆ। ਬਹੁਤ ਥੱਕ ਚੁੱਕੇ ਆ, ਬਹੁਤ ਗੇਮ ਗੇਮ ਆਪਣੇ ਪੂਰੇ ਪੂਰੇ ਤਗੜ ਤੋਂ ਠਾ ਹੁੰਦਾ ਭਾਈ ਇਹਦੇ।
ਸਾਰੇ ਬੱਚੇ ਦੇ ਪੂਰੇ ਠੱਪ ਠੱਪ।
ਆਓ ਇੱਕ ਹੋਰ ਬਾਂਦਰ। ਆਓ ਆਓ।